ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਵਧੀਆ ਰੇਟਾਂ ਦੇ ਵਿੱਚ ਗੱਡੀਆਂ ਤੁਸੀਂ ਦੇਖੋਗੇ, ਤੁਹਾਡੇ ਲਾਗੇ ਤਾਗੇ ਜਾਂ ਤੁਹਾਡੇ ਸ਼ਹਿਰ ਜਾਂ ਤੁਹਾਡੇ ਪਿੰਡ ਦੇ ਜਮਾਂ ਨਜ਼ਦੀਕ ਜਾਂ ਖਾਸ ਤੁਹਾਡੇ ਪਿੰਡ ਸ਼ਹਿਰ ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਨੰਬਰ ਆਪਣਾ 9465929488 ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਡਿਜ਼ਾਇਰ VDI ਆਪਾਂ ਲੈ ਕੇ ਪਹੁੰਚੇ ਹਾਂ ਅਸੀਂ। 2013 ਮਾਡਲ ਗੱਡੀ ਹੈ ਤੇ ਗੱਡੀ ਕੁੱਲ ਚੱਲੀ ਹੋਈ ਹੈ 1,12,000 ਕਿਲੋਮੀਟਰ। ਗੱਡੀ ਆਪਾਂ ਨੂੰ ਮਿਲੂਗੀ ਡੀਜ਼ਲ ਤੇ ਹੀ, ਚਿੱਟੇ ਰੰਗ ਦੀ ਆ ਤੇ ਇੰਸ਼ੋਰੈਂਸ ਥਰਡ ਪਾਰਟੀ ਆਪਾਂ ਨੂੰ ਮਿਲ ਜੂਗਾ ਤੇ ਕੰਡੀਸ਼ਨ ਬਿਲਕੁਲ ਸਾਫ਼ ਆਪਾਂ ਨੂੰ ਮਿਲੂਗੀ। ਨੋਨ ਐਕਸੀਡੈਂਟ ਗੱਡੀ ਆ ਜੀ ਤੇ ਵਧੀਆ ਗੱਡੀ ਆ, ਸੋਹਣੀ ਗੱਡੀ ਆ ਜੀ। ਜਿਹੜੀ ਓਰੀਜਨਲ ਚਾਬੀਆਂ ਆਉਂਦੀਆਂ ਸੀ, ਉਹਨਾਂ ਵਿੱਚੋਂ ਇੱਕ ਚਾਬੀ ਆਪਾਂ ਨੂੰ ਨਾਲ ਗੱਡੀ ਦੇ ਮਿਲ ਜੂਗੀ। ਇੱਕ ਹੈ ਨਹੀਂ, ਇੱਕ ਹੈਗੀ ਹੈ ਜੀ। ਜੇ ਆਪਾਂ ਗੱਡੀ ਦੇ ਟਾਇਰਾਂ ਦੀ ਗੱਲ ਕਰੀਏ, ਬਿਲਕੁਲ ਫਰੈਸ਼ ਨਵੇਂ ਆਪਾਂ ਨੂੰ ਟਾਇਰ ਮਿਲ ਜਾਣਗੇ। ਬਰਨਾਲੇ ਏਰੀਆ ਚੋਂ ਗੱਡੀ ਮਾਲਕ ਨੇ ਭੇਜੀ ਹੈ ਤੇ ਗੱਡੀ ਆਪਣੇ ਕੋਲੇ ਪਹੁੰਚੀ ਇਹ 3,45,000 ਦੀ ਡਿਮਾਂਡ ਦੇ ਵਿੱਚ। ਸਿਰਫ ਇੱਕ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। punjab ਨੰਬਰ ਹੈ, ਗੱਡੀ ਚਿੱਟੇ ਰੰਗ ਦੀ ਹੈ, ਤੁਸੀਂ ਚੈੱਕ ਕਰੋ ਜੀ, ਅੰਦਰ ਬਾਹਰੋਂ ਚੈੱਕ ਕਰੋ। ਪੂਰੀ ਸੋਹਣੀ ਗੱਡੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜੇ ਕਿਸੇ ਨੂੰ ਇਹ ਗੱਡੀ ਪਸੰਦ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ, ਤੋਰ ਕੇ ਦੇਖ ਲਿਓ ਜੀ। ਬਾਕੀ ਕੋਈ ਗੱਲ ਕਰਨੀ ਹੈ ਮਾਲਕ ਨਾਲ ਆਪ ਕਰ ਲਿਓ। ਪੂਰੀ ਤਸੱਲੀ ਤੁਸੀਂ ਜਾ ਕੇ ਕਰ ਸਕਦੇ ਹੋ ਬਰਨਾਲੇ ਮਾਲਕ ਦੇ ਘਰੇ। ਮਾਲਕ ਦਾ ਮੋਬਾਈਲ ਨੰਬਰ 90415 75200 ਪੂਰਾ ਜੀ। ਤੇ ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ। ਆਪਣੇ ਕੋਲੇ i20 ਗੱਡੀ ਪਹੁੰਚੀ ਹੈ ਜੀ, ਮਾਲਕ ਨੇ ਭੇਜੀ ਹੋਈ ਹੈ ਆਪਣੇ ਕੋਲੇ ਜਲਾਲਾਬਾਦ ਏਰੀਏ ਚੋਂ। i20 ਗੱਡੀ ਹੈ, 2009 ਮਾਡਲ ਗੱਡੀ ਹੈ ਜੀ। ਗੱਡੀ ਦੇ ਟਾਇਰਾਂ 'ਚ ਅਲਾਏ ਲੱਗੇ ਹੋਏ ਨੇ। ਗੱਡੀ ਦਾ ਜਿਹੜਾ ਨੰਬਰ ਆਪਾਂ ਨੂੰ ਮਿਲੂਗਾ ਜੀ, UP number ਮਿਲੂਗਾ। ਚਿੱਟੇ ਰੰਗ ਦੀ ਹੈ, ਕੰਡੀਸ਼ਨ ਆਲ ਓਕੇ ਜੀ। ਅੰਦਰ ਬਾਹਰੋਂ ਗੱਡੀ ਪੂਰੀ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਲਾਲਾਬਾਦ ਮਾਲਕ ਦੇ ਘਰੇ ਗੱਡੀ ਖੜੀ ਹੈ। 9 ਮਾਡਲ ਹੈ, i20 ਚਿੱਟੇ ਰੰਗ ਦੀ ਸੋਹਣੀ ਗੱਡੀ ਹੈ ਜੀ। ਡਿਮਾਂਡ ਦੀ ਆਪਾਂ ਗੱਲ ਕਰੀਏ, 1,60,000 ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ। ਬਾਕੀ ਮਾਲਕ ਕਹਿੰਦੇ ਵੀ ਰੇਟ ਕਰ ਲਾਂਗੇ, ਉੱਤੇ ਥੱਲੇ ਬਹਿ ਕੇ ਹੋ ਜਾਊਗਾ। ਬਾਕੀ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਰੇਟ ਕਿਸੇ ਨੂੰ ਪਸੰਦ ਹੈ ਤਾਂ ਗੱਲਬਾਤ ਮਾਲਕ ਨਾਲ ਆਪ ਤੁਸੀਂ ਡਾਇਰੈਕਟ ਕਰ ਸਕਦੇ ਹੋ ਜੀ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਵੀ ਰੱਖਿਆ ਸੀ। ਨੰਬਰ ਹੈ ਜੀ 98551 58660, ਗੱਲ ਕਰ ਸਕਦੇ ਹੋ। ਬਾਕੀ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ। ਜੇ ਕਿਸੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ ਆਪਣੇ ਕੋਲੇ ਭੇਜ ਕੇ, ਐਡ ਕਰਵਾ ਸਕਦੇ ਹੋ। ਆਪਣੇ WhatsApp number ਤੇ ਫੋਟੋਆਂ ਭੇਜ ਦਿਓ, ਜਾਣਕਾਰੀ ਭੇਜ ਦਿਓ, ਚਾਹੇ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੁਝ ਵੀ ਹੈ ਜੀ, ਕੋਈ ਵੀ ਮਸ਼ੀਨਰੀ ਹੈ, ਚਾਹੇ ਕੁਝ ਵੀ ਹੈ, ਭੇਜੋ ਬਸ ਆਪਣੇ ਕੋਲੇ। ਹੁਣ ਆਪਾਂ ਜੈਨ ਗੱਡੀ ਦੀ ਗੱਲ ਕਰਾਂਗੇ ਜੀ। 2025 ਤੱਕ ਪਾਸਿੰਗ ਆਪਾਂ ਨੂੰ ਮਿਲ ਜੂਗੀ, LXI ਜੈਨ ਆਪਾਂ ਨੂੰ ਮਿਲੂਗੀ। 2005 ਮਾਡਲ ਗੱਡੀ ਹੈ ਜੀ, ਇੰਸ਼ੋਰੈਂਸ ਆਪਾਂ ਨੂੰ ਮਿਲ ਜੂਗਾ। 68,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ। ਗੱਡੀ punjab ਨੰਬਰ ਹੈ, ਲੁਧਿਆਣੇ ਖੜੀ ਹੈ ਜੀ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਗੱਲਬਾਤ ਜਿਹੜੀ ਵੀ ਕਰਨੀ ਹੋਈ ਆਪ ਤੁਸੀਂ ਕਰ ਸਕਦੇ ਹੋ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਹੀ ਲਈ ਜੀ, ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਆਪਣੇ ਚੈਨਲ ਦਾ ਥੱਲੇ ਇੱਕ ਚਿੱਟੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜੂਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਕੋਠੀ ਘਰ ਮਕਾਨ ਦੇ ਨਾਲ। ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰਿਓ, ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਕਿੰਨੇ ਰੇਟ ਦੇ ਵਿੱਚ ਕਿੱਥੋਂ ਤੁਹਾਨੂੰ ਚਾਹੀਦੀ ਹੈ ਜੀ।